ਹੁਸ਼ਿਆਰਪੁਰ ਦਾ ਵਿਕਾਸ ਕਿਉਂ ਨਹੀਂ ਹੋ ਰਿਹਾ? ਮੈਨੂੰ ਮਾੜਾ ਦੱਸੋਗੇ ਕਿ ਕਿਹੜੇ ਰੋਗ ਨੇ ਉਹ ਜਿਹੜੇ ਪੰਜਾਂ ਦੀ ਤੁਸੀਂ ਗੱਲ ਕਰਦੇ ਪਏ ਸੀਗੇ?
ਹੁਸ਼ਿਆਰਪੁਰ ਨੂੰ ਜਿਹੜੇ ਇਹ ਪੰਜ ਰੋਗ ਹੁਣ ਉਹ ਰੋਗ ਬਣ ਗਏ ਆ, ਮਹਾਰੋਗ ਬਣ ਗਏ ਆ। ਮੈਨੂੰ ਲੱਗਦਾ ਕਿ ਹੁਣ ਚਾਹ ਕੇ ਵੀ ਜਿਹੜੇ ਸਾਡੇ ਜਾਂ ਤਾਂ ਅਫਸਰ ਸਾਹਿਬਾਨ ਨੇ ਜਾਂ ਸਾਡੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਭਾਵ ਜਿਹੜੀ ਸਰਕਾਰ ਹੈ ਸੂਬੇ ਦੀ, ਉਹ ਹੁਣ ਚਾਹ ਕੇ ਵੀ ਠੀਕ ਨਹੀਂ ਕਰ ਸਕਦੀ।
ਜੀ। ਚੇਤਨ, ਜੇ ਮੈਂ ਕਾਂਗਰਸ ਪਾਰਟੀ ਦੀ ਗੱਲ ਕਰਾਂ ਕਿ ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਹੈ ਉਹਨਾਂ ਦਾ ਕਿੰਨਾ ਕੁ ਸਹਿਯੋਗ ਰਿਹਾ, ਕੀ ਭੂਮਿਕਾ ਰਹੀ?
ਤੇ ਇੱਕ ਐਗਜ਼ਾਮਪਲ ਸੀ, ਕਹਿੰਦੇ ਕਿਸੇ ਐਮਸੀ ਨੇ ਆਪਣੇ ਮਹੱਲੇ ਦਾ ਬੱਲਬ ਵੀ ਬਦਲਾਉਣਾ ਨਾ, ਪਹਿਲਾਂ ਅਫਸਰਾਂ ਨੂੰ ਕਿਹਾ ਜਾ ਕਿਹਾ ਗਿਆ ਹੋਇਆ ਸੀ ਕਿ ਜਦ ਤੱਕ ਅਰੋੜਾ ਸਾਹਿਬ ਨਹੀਂ, ਯਾਨੀ ਕਿ ਮੰਤਰੀ ਸਾਹਿਬ, ਉਸ ਵਕਤ ਤਤਕਾਲੀ ਮੰਤਰੀ ਸਨ ਉਹ, ਤਾਂ ਜਦ ਤੱਕ ਫੋਨ ਨਹੀਂ ਆਉਂਦਾ ਕੋਠੀ ਤੋਂ ਤਦ ਤੱਕ ਬੱਲਬ ਚੇਂਜ ਨਹੀਂ ਹੁੰਦਾ ਸੀ।
ਆਮ ਆਦਮੀ ਪਾਰਟੀ ਜਦੋਂ ਦੀ ਸੱਤਾ ਵਿੱਚ ਆਈ ਹੈ ਤੇ ਹੁਸ਼ਿਆਰਪੁਰ 'ਚ ਕਿੰਨਾ ਕੁ ਬਦਲਾਅ ਆਇਆ ਉਸ ਚੀਜ਼ ਨੂੰ?
ਬਦਲਾਵ ਆਇਆ, ਬਦਲਾਵ ਬਹੁਤ ਆਇਆ।
ਹੂੰ
ਗੱਲਾਂ ਵਾਲਾ ਗੱਲਾਂ ਵਾਲਾ ਬਦਲਾਵ ਬਹੁਤ ਆਇਆ ਜੀ।
ਗੱਲਾਂ, ਅੱਛਾ, ਚੇਤਨ ਜੀ, ਕਈ ਵਾਰੀ ਹੁੰਦਾ ਕਿ ਵਿਧਾਇਕਾਂ ਨੂੰ ਪਤਾ ਲੱਗਦਾ ਕਿ ਕੋਈ ਰੋਡ ਟੁੱਟਾ ਹੋਇਆ ਜਾਂ ਉੱਥੇ ਕੂੜੇ ਦਾ ਡੰਪ ਹੈ, ਉਹਨੂੰ ਹਟਾਉਣਾ ਪੈਣਾ, ਕਿਉਂ ਨਹੀਂ ਕਰ ਰਹੇ ਵਿਧਾਇਕ ਕੰਮ?
ਦੇਖੋ, ਇੱਥੇ ਕਿਤੇ ਨਾ ਕਿਤੇ ਗਲਤੀ ਲੋਕਾਂ ਦੀ ਵੀ ਆ।
ਕਿਵੇਂ?
ਲੋਕ ਉੱਥੋਂ ਰੋਜ਼ਾਨਾ ਦੀ ਗਿਣਤੀ ਦੇ ਵਿੱਚ ਲੰਘਦੇ ਨੇ, ਵਸਨੀਕ ਨੇ। ਮੈਂ ਕਹਿੰਦਾ ਲੋਕਾਂ ਨੂੰ ਥੋੜਾ ਬਹੁਤਾ ਸੰਘਰਸ਼ ਵੀ ਵਿੱਢਣਾ ਚਾਹੀਦਾ ਉੱਥੇ।
ਹੂੰ
ਸੰਘਰਸ਼ ਆਪਾਂ
ਪਰ ਜੇ ਲੋਕ ਬੋਲਦੇ ਨੇ ਫਿਰ ਉਹਨਾਂ ਤੇ ਕਈ ਵਾਰੀ ਐਫ ਆਈ ਆਰ ਵੀ ਹੋ ਜਾਂਦੀ ਹੈ ਕਿ ਤੁਸੀਂ ਕਿਉਂ। HoshiarpurNews ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ PreetGrewal। ਅੱਜ ਆਪਾਂ ਜਿਸ ਮੁੱਦੇ ਉੱਪਰ ਗੱਲਬਾਤ ਕਰਾਂਗੇ ਕੋਈ ਪੰਜਾਬ ਦਾ ਨਹੀਂ, ਕਿਸੇ ਜ਼ਿਲ੍ਹੇ ਦਾ ਨਹੀਂ, ਅੱਜ ਆਪਾਂ ਆਪਣੇ ਸ਼ਹਿਰ ਦੀ ਗੱਲ ਕਰਾਂਗੇ। ਸੋ ਜਦੋਂ ਮੈਂ ਤੇ ਮੇਰੇ ਸਹਿਯੋਗੀ ਸਾਥੀ ਹੁਸ਼ਿਆਰਪੁਰ ਦੇ ਵਿਕਾਸ ਦੀ ਗੱਲ ਕਰ ਰਹੇ ਸੀਗੇ ਤਾਂ ਗੱਲਾਂ ਵਿੱਚੋਂ ਗੱਲ ਨਿਕਲਦੀ ਹੈ ਤੇ ਚੇਤਨ ਜੀ ਕਹਿੰਦੇ ਨੇ ਕਿ ਪ੍ਰੀਤ ਜੀ ਆਪਣੇ ਹੁਸ਼ਿਆਰਪੁਰ ਨੂੰ ਪੰਜ ਰੋਗ ਚਿੰਬੜੇ ਹੋਏ ਨੇ। ਸੋ ਮੈਂ ਵੀ ਥੋੜਾ ਹੈਰਾਨ ਹੋਇਆ ਸੀ ਕਿ ਇਹੋ ਜਿਹੇ ਕਿਹੜੇ ਰੋਗ ਨੇ ਜਿਹੜੇ ਹੁਸ਼ਿਆਰਪੁਰ ਨੂੰ ਚਿੰਬੜੇ ਹੋਏ ਨੇ। ਆਪਾਂ ਇਸੇ ਵਿਸ਼ੇ ਉੱਪਰ ਗੱਲਬਾਤ ਕਰਾਂਗੇ। ਸੋ ਦੇਖਦੇ ਹਾਂ ਤੇ ਗੱਲਬਾਤ ਕਰਦੇ ਹਾਂ ਚੇਤਨ ਜੀ ਨਾਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਪ੍ਰੀਤ ਜੀ।
ਕਿਵੇਂ, ਠੀਕ ਠਾਕ ਹੋ ਜੀ?
ਬਹੁਤ ਵਧੀਆ।
ਤੂੰ ਅੱਜ ਆਪਾਂ ਗੱਲ ਕਰ ਰਹੇ ਸੀ ਆਫ ਕੈਮਰਾ ਕਿ ਹੁਸ਼ਿਆਰਪੁਰ ਦਾ ਵਿਕਾਸ ਕਿਉਂ ਨਹੀਂ ਹੋ ਰਿਹਾ, ਤੇ ਤੁਹਾਡੇ ਵੱਲੋਂ ਗੱਲ ਕਹੀ ਗਈ ਕਿ ਵਿਕਾਸ ਤਾਂ ਬਹੁਤ ਦੂਰ ਦੀ ਗੱਲ ਹੈ, ਪਹਿਲਾਂ ਜਿਹੜੇ ਪੰਜ ਰੋਗ ਚੁੰਬੜੇ ਹੋਏ ਨੇ ਪਹਿਲਾਂ ਇਹ ਦੂਰ ਕੀਤੇ ਜਾਣ, ਫਿਰ ਕਿਤੇ ਸ਼ਾਇਦ ਵਿਕਾਸ ਹੋਊਗਾ। ਮੈਨੂੰ ਮਾੜਾ ਦੱਸੋਗੇ ਕਿ ਕਿਹੜੇ ਰੋਗ ਨੇ ਉਹ ਜਿਹੜੇ ਪੰਜਾਂ ਦੀ ਤੁਸੀਂ ਗੱਲ ਕਰਦੇ ਪਏ ਸੀਗੇ?
ਦੇਖੋ, ਪੰਜ ਰੋਗ ਜਿਹੜੇ ਜਿਹੜੇ ਮੈਂ ਤੁਹਾਡੇ ਨਾਲ ਸ਼ਬਦਾਵਲੀ ਵਰਤੀ ਹੈ ਕਿ ਪੰਜ ਰੋਗ ਆ ਜਿਹੜੇ ਉਹ ਚਿੰਬੜੇ ਹੋਏ ਨੇ ਹੁਸ਼ਿਆਰਪੁਰ ਸ਼ਹਿਰ ਨੂੰ।
ਜੀ।
ਪਹਿਲਾਂ ਮੈਂ ਦੱਸ ਦੇਣਾ ਚਾਹੁੰਦਾ ਕਿ ਇਹ ਰੋਗ ਆ ਜਿਹੜੇ ਪਹਿਲਾਂ ਛੋਟੀਆਂ-ਛੋਟੀਆਂ ਸਮੱਸਿਆਵਾਂ ਹੁੰਦੇ ਸੀ।
ਜੀ।
ਮਤਲਬ ਕਿ ਕਹਿ ਦਿੰਦੇ ਨਾ ਕਿ ਜਦੋਂ ਬੰਦੇ ਨੂੰ ਬੁਖਾਰ ਹੋਣਾ ਹੁੰਦਾ ਹੈ ਜਾਂ ਖਾਂਸੀ ਹੋਣੀ ਹੁੰਦੀ ਹੈ, ਪਹਿਲਾਂ ਛਿੱਕਾਂ ਆਉਣ ਲੱਗਦੀਆਂ ਨੇ, ਹਲਕਾ ਜਿਹਾ ਨਜ਼ਲਾ ਖਾਂਸੀ ਜ਼ੁਕਾਮ ਹੋ ਜਾਂਦਾ, ਫਿਰ ਜੇਕਰ ਆਪਾਂ ਦਵਾਈ ਨਹੀਂ ਖਾਂਦੇ ਆ ਤਾਂ ਉਹ ਵਿਗੜਦਾ ਜਾਂਦਾ ਜੀ, ਬੁਖਾਰ ਵੀ ਵਿਗੜ ਜਾਂਦਾ, ਖਾਂਸੀ ਵੀ ਵਿਗੜ ਜਾਂਦੀ ਆ। ਇਸੇ ਤਰ੍ਹਾਂ ਹੁਸ਼ਿਆਰਪੁਰ ਨੂੰ ਜਿਹੜੇ ਇਹ ਪੰਜ ਰੋਗ ਹੁਣ ਉਹ ਰੋਗ ਬਣ ਗਏ ਆ, ਮਹਾਰੋਗ ਬਣ ਗਏ ਆ। ਮੈਨੂੰ ਲੱਗਦਾ ਕਿ ਹੁਣ ਚਾਹ ਕੇ ਵੀ ਜਿਹੜੇ ਸਾਡੇ ਜਾਂ ਤਾਂ ਅਫਸਰ ਸਾਹਿਬਾਨ ਨੇ ਜਾਂ ਸਾਡੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਭਾਵ ਜਿਹੜੀ ਸਰਕਾਰ ਹੈ ਸੂਬੇ ਦੀ, ਉਹ ਹੁਣ ਚਾਹ ਕੇ ਵੀ ਠੀਕ ਨਹੀਂ ਕਰ ਸਕਦੀ। ਪੰਜ ਰੋਗ ਕਿਹੜੇ ਕਿਹੜੇ ਚਿੰਬੜੇ ਹੋਏ ਨੇ ਹੁਸ਼ਿਆਰਪੁਰ ਨੂੰ? ਸਭ ਤੋਂ ਪਹਿਲਾਂ ਲਾ ਲਓ ਜੀ ਟੁੱਟੀਆਂ ਸੜਕਾਂ।
ਅੱਛਾ ਜੀ।
ਇਹ ਵੀ ਇੱਕ ਰੋਗ ਹੈ।
ਗੰਦਗੀ ਦੇ ਢੇਰ ਹੈ, ਨਜਾਇਜ਼ ਕਬਜ਼ੇ ਆ, ਅਵਾਰਾ ਪਸ਼ੂ ਹੈ, ਟ੍ਰੈਫਿਕ ਸਮੱਸਿਆ।
ਅੱਛਾ ਜੀ।
ਪੰਜ ਚੀਜ਼ਾਂ ਜਿਹੜੀਆਂ ਹੁਸ਼ਿਆਰਪੁਰ ਦੀਆਂ ਲੋਕਾਂ ਦੀਆਂ ਜਿਹੜੀਆਂ ਮੁੱਢਲੀਆਂ ਸਹੂਲਤਾਵਾਂ ਸਹੂਲਤਾਵਾਂ ਵੀ ਹਨ, ਪਰੰਤੂ ਇਹ ਹੁਣ ਸਹੂਲਤਾਵਾਂ ਨਾ ਹੋ ਕੇ ਇਹ ਹੁਸ਼ਿਆਰਪੁਰ ਨੂੰ ਇੱਕ ਭਿਆਨਕ ਰੋਗ ਬਣ ਕੇ ਚਿੰਬੜ ਗਏ ਨੇ। ਪ੍ਰਸ਼ਾਸਨ ਦਮਗੱਚੇ ਮਾਰਦਾ, ਅਸੀਂ ਟ੍ਰੈਫਿਕ ਸੁਚਾਰੂ ਢੰਗ ਨਾਲ ਚਲਾਉਣ ਲਈ ਵਚਨਬੱਧ ਹਾਂ। ਪ੍ਰਸ਼ਾਸਨ ਦਮਗੱਚੇ ਮਾਰਦਾ ਕਿ ਅਸੀਂ ਹੁਸ਼ਿਆਰਪੁਰ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ ਪਾਬੰਦ ਹਾਂ। ਹੁਸ਼ਿਆਰਪੁਰ ਸ਼ਹਿਰ ਦੇ ਜਿਹੜੇ ਅਫਸਰ ਨੇ ਜਾਂ ਚੁਣੇ ਹੋਏ ਨੁਮਾਇੰਦੇ ਨੇ, ਉਹ ਦਮਗੱਚੇ ਮਾਰਦੇ ਨੇ ਕਿ ਅਸੀਂ ਲੋਕਾਂ ਦੀਆਂ ਮੁੱਢਲੀਆਂ ਸਹੂਲਤਾਵਾਂ ਦਾ ਪੂਰੀ ਤਰ੍ਹਾਂ ਦੇ ਨਾਲ ਧਿਆਨ ਰੱਖਦੇ ਹਾਂ। ਪਰ ਮੈਂ ਕਹਿੰਦਾ ਪ੍ਰਸ਼ਾਸਨ ਦੇ ਅਫਸਰ ਹੈ ਜਾਂ ਨੁਮਾਇੰਦੇ ਹੈ, ਜਾਂ ਤਾਂ ਸਮੱਸਿਆਵਾਂ ਤੋਂ ਇਹ ਅਣਜਾਣ ਨੇ ਜਾਂ ਜਾਣ ਕੇ ਇਹ ਅਣਜਾਣ ਬਣ ਰਹੇ ਨੇ। ਮੈਂ ਤਾਂ ਹਰ ਵਾਰ ਔਨ ਕੈਮਰਾ ਕਹਿੰਦਾ ਹੁੰਦਾ ਕਿ ਜੇਕਰ ਤੁਹਾਨੂੰ ਸਮੱਸਿਆਵਾਂ ਨਹੀਂ ਦਿਖਾਈ ਦੇ ਰਹੀਆਂ ਤਾਂ ਮੈਂ ਆਪਣੀ ਗੱਡੀ ਲੈ ਕੇ ਆਏਗਾ ਅਦਾਰਾ HoshiarpurNews, ChetanKashyap ਆਪਣੀ ਗੱਡੀ ਲੈ ਕੇ ਆਏਗਾ। ਇੱਕ ਅਫਸਰ ਸ਼ਹਿਰ ਦਾ ਵੱਡਾ ਕੋਈ ਨਾਲ ਬਹਿ ਜਾਵੇ, ਇੱਕ ਪਾਸੇ ਚੁਣਿਆ ਹੋਇਆ ਨੁਮਾਇੰਦਾ ਬਹਿ ਜਾਵੇ, ਸਮੱਸਿਆਵਾਂ ਮੈਂ ਦੱਸ ਦਵਾਂਗਾ ਕਿਹੜੀਆਂ ਕਿਹੜੀਆਂ। ਪਰ ਉਹਦੇ ਲਈ ਗੱਲ ਇਹ ਹੈ ਕਿ ਇਹ ਵਚਨਬੱਧ ਰਹਿਣ, ਇਹ ਕਹਿਣ ਕਿ ਅਸੀਂ ਇਹਨੂੰ ਇੱਕ ਮਹੀਨੇ ਦੇ ਵਿੱਚ ਠੀਕ ਕਰ ਦਿਆਂਗੇ, ਅਸੀਂ ਇੱਕ ਸਾਲ ਦੇ ਵਿੱਚ ਠੀਕ ਕਰ ਦਿਆਂਗੇ। ਤਾਂ ਇਹ ਪੰਜ ਰੋਗ ਹੈ ਪ੍ਰੀਤੀ ਜੀ ਜਿਹੜੇ ਮੈਂ ਤੁਹਾਨੂੰ ਦੱਸੇ ਨੇ ਜੀ।
ਜੀ ਚੇਤਨ ਜੀ, ਹਰ ਰੋਗ ਦੀ ਕੋਈ ਨਾ ਕੋਈ ਦਵਾਈ ਹੁੰਦੀ ਹੈ, ਤੇ ਇਹ ਰੋਗ ਦੀ ਦਵਾਈ ਤੁਸੀਂ ਕੀ ਦੇਖਦੇ ਹੋ?
ਦੇਖੋ, ਇਹ ਰੋਗ ਦੀ ਦਵਾਈ ਮੈਂ ਦੱਸਿਆ ਨਾ ਤੁਹਾਨੂੰ, ਦਮਗੱਚੇ ਮਾਰਦੇ ਆ, ਪ੍ਰਸ਼ਾਸਨ ਦਮਗੱਚੇ ਮਾਰਦਾ ਦੇਖੋ, ਨਜਾਇਜ਼ ਕਬਜ਼ਿਆਂ ਦੀ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਦਿੰਦਾ।
ਜੀ।
ਹੁਸ਼ਿਆਰਪੁਰ ਦੇ ਗਵਰਨਮੈਂਟ ਕਾਲਜ ਚੌਂਕ ਤੋਂ ਲੈ ਕੇ ਹੁਸ਼ਿਆਰਪੁਰ ਦੇ ਜਿੰਨੇ ਵੀ ਭੀੜ ਭੜੱਕੇ ਵਾਲੇ ਬਾਜ਼ਾਰ ਆ, ਚਾਹੇ ਹੁਸ਼ਿਆਰਪੁਰ ਗਵਰਨਮੈਂਟ ਕਾਲਜ ਤੋਂ ਆਪਾਂ ਚੱਲ ਜਾਈਏ ਕਮਾਲਪੁਰ ਚੌਂਕ ਨੂੰ, ਕਮਾਲਪੁਰ ਚੌਂਕ ਤੋਂ ਬੱਸ ਸਟੈਂਡ ਚੌਂਕ ਨੂੰ, ਉਸ ਤੋਂ ਬਾਅਦ ਆਪਾਂ ਖਵਾਜੂ ਬੱਸੀ ਬਾਜ਼ਾਰ, ਘੰਟਾ ਘਰ ਬਾਜ਼ਾਰ, ਬਹਾਦਰਪੁਰ ਚੌਂਕ, ਉਹ ਸਾਰੇ ਅਸੀਂ ਉਸ ਤੱਕ ਦੇਖ ਲਈ। ਉਸ ਤੋਂ ਬਾਅਦ ਆਪਾਂ ਸਿਟੀ ਥਾਣੇ ਤੋਂ ਜੋ ਕਸ਼ਮੀਰੀ ਬਾਜ਼ਾਰ ਆ ਜਾਂ ਕਸ਼ਮੀਰੀ ਬਾਜ਼ਾਰ ਤੋਂ ਸੈਸ਼ਨ ਚੌਂਕ ਹੈ, ਇੱਥੇ ਨਜਾਇਜ਼ ਕਬਜ਼ੇ ਕਿੰਨੇ ਨੇ। ਤੁਸੀਂ ਅਕਸਰ ਵੇਖਿਓ ਕਦੇ, ਚਲੋ ਤੁਸੀਂ ਸ਼ਹਿਰ ਦੇ ਬਾਸ਼ਿੰਦੇ ਨਹੀਂ ਹੋ, ਤੁਸੀਂ ਨਜ਼ਦੀਕੀ ਪਿੰਡ ਦੇ ਬਾਸ਼ਿੰਦੇ ਹੋ ਪ੍ਰੀਤੀ ਜੀ, ਤੁਸੀਂ ਰਾਤ ਨੂੰ ਦਸ ਵਜੇ ਤੋਂ ਬਾਅਦ, ਨੌ ਵਜੇ ਤੋਂ ਬਾਅਦ ਆ ਕੇ ਦੇਖਿਓ, ਇਹ ਹੁਸ਼ਿਆਰਪੁਰ ਦੀਆਂ ਸੜਕਾਂ ਜਿੱਥੇ ਸਵੇਰੇ ਦਿਨ ਸਮੇਂ ਜਿਹੜਾ ਮੋਟਰਸਾਈਕਲ ਲੰਘਣ ਨੂੰ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਤੁਸੀਂ ਰਾਤ ਨੂੰ ਆਈਓ, ਤੁਸੀਂ ਚਾਹੇ ਇੱਥੋਂ ਅਠਾਰਾਂ ਟਾਇਰਾ ਟਰਾਲਾ ਕੱਢ ਲਓ ਬੜੀ ਆਸਾਨੀ ਦੇ ਨਾਲ, ਇੰਨੀਆਂ ਚੌੜੀਆਂ ਤੇ ਇੰਨੀਆਂ ਖੁੱਲੀਆਂ ਸੜਕਾਂ।
ਜੀ।
ਪਰ ਗੱਲ ਉਹੀ ਹੈ ਕਿ ਕਾਰਵਾਈ ਨਹੀਂ ਹੋ ਰਹੀ। ਕਾਰਵਾਈ ਕਿਉਂ ਨਹੀਂ ਹੋ ਰਹੀ? ਵੋਟਾਂ ਦੀ ਭੁੱਖ ਹੈ ਲੀਡਰਾਂ ਨੂੰ। ਅਫਸਰ ਆਫ ਦਾ ਰਿਕਾਰਡ ਸਾਨੂੰ ਕਹਿੰਦੇ ਨੇ, ਕਹਿੰਦੇ ਯਾਰ ਅਸੀਂ ਕਿਸੇ ਦਾ ਚਲਾਨ ਕੱਢਦੇ ਆ, ਫੋਨ ਪਹਿਲਾਂ ਆ ਜਾਂਦਾ।
ਬਿਲਕੁਲ।
ਮੈਂ ਇਹ ਨਹੀਂ ਕਹਿੰਦਾ ਕਿ ਐਮਐਲਏ ਦਾ ਫੋਨ ਆਂਦਾ ਜਾਂ ਹੋਰ ਕਿਸੇ ਛੋਟੇ ਮੋਟੇ ਆਗੂ ਦਾ ਫੋਨ ਆਂਦਾ, ਕੋਈ ਵੀ ਰਾਜਨੀਤਿਕ ਲੀਡਰ ਹੋ ਸਕਦਾ, ਚਾਹੇ ਉਹ ਆਮ ਆਦਮੀ ਪਾਰਟੀ ਦਾ, ਭਾਜਪਾ ਦਾ, ਕਾਂਗਰਸ ਦਾ, ਕਿਸੇ ਦਾ ਵੀ ਹੋ ਸਕਦਾ। ਫੋਨ ਕਹਿੰਦੇ ਪਹਿਲਾਂ ਆ ਜਾਂਦਾ ਕਿ ਛੱਡ ਦਿਓ। ਜੇ ਨਹੀਂ ਛੱਡਦੇ, ਲੀਡਰ ਗਾਲਾਂ ਕੱਢਦੇ ਆ, ਜੇ ਕੁਝ ਉਦਾਂ ਦੇ ਹਾਲਾਤ ਬਣਦੇ ਨੇ ਤਾਂ ਲੋਕ ਧਰਨਾ ਲਾ ਦਿੰਦੇ ਆ ਜੀ।
ਬਿਲਕੁਲ।
ਅਫਸਰ ਵੀ ਕੀ ਕਰਨ ਉੱਥੇ ਫਿਰ
ਜੀ। ਆਮ ਆਦਮੀ ਪਾਰਟੀ ਜਦੋਂ ਦੀ ਸੱਤਾ ਵਿੱਚ ਆਈ ਹੈ ਤੇ ਹੁਸ਼ਿਆਰਪੁਰ 'ਚ ਕਿੰਨਾ ਕੁ ਬਦਲਾਅ ਆਇਆ ਉਸ ਚੀਜ਼ ਨੂੰ?
ਬਦਲਾਵ ਆਇਆ, ਬਦਲਾਵ ਬਹੁਤ ਆਇਆ।
ਹੂੰ
ਗੱਲਾਂ ਵਾਲਾ ਗੱਲਾਂ ਵਾਲਾ ਬਦਲਾਵ ਬਹੁਤ ਆਇਆ ਜੀ।
ਗੱਲਾਂ, ਅੱਛਾ,
ਸਾਡੇ ਮਾਨਯੋਗ ਐਮਐਲਏ ਸਾਹਿਬ ਨੇ ਬ੍ਰਹਮ ਸ਼ੰਕਰ ਜਿੰਪਾ ਜੀ, ਲੋਕਾਂ ਨੂੰ ਬਹੁਤ ਸਾਰੀਆਂ ਉਮੀਦਾਂ ਸੀ। ਇਲੈਕਸ਼ਨਾਂ ਤੋਂ ਪਹਿਲਾਂ ਅਦਾਰਾ ਹੁਸ਼ਿਆਰਪੁਰ ਨਿਊਜ਼ ਨੇ ਵੀ ਉਹਨਾਂ ਦੀ ਆਵਾਜ਼ ਬੜੀ ਜ਼ੋਰ ਸ਼ੋਰ ਢੰਗ ਦੇ ਨਾਲ ਜਿਹੜੀ ਬੁਲੰਦ ਕੀਤੀ ਸੀਗੀ ਤਾਂ ਕਹਿੰਦੇ ਸੀਗੇ ਕਿ ਮੈਂ ਬਹੁਤ ਵੱਡਾ ਹਮਦਰਦ ਹਾਂ ਹੁਸ਼ਿਆਰਪੁਰ ਦਾ, ਸ਼ਹਿਰ ਦਾ, ਮੈਨੂੰ ਇੱਕ ਵਾਰ ਮੌਕਾ ਦਿਓ, ਜਿਹੜੇ ਹੁਸ਼ਿਆਰਪੁਰ ਦੇ ਸਾਰੇ ਰੋਗ ਨੇ ਜਾਂ ਜੋ ਵੀ ਸਮੱਸਿਆਵਾਂ ਨੇ ਆਪਾਂ ਸੂਪੜੇ ਸਾਫ਼ ਕਰ ਦਿਆਂਗੇ ਪਰ ਉਹ ਅੱਜ ਕਿੰਨੇ ਕੁ ਸਾਫ਼ ਹੋਏ ਨੇ ਤਾਂ ਮੈਨੂੰ ਲੱਗਦਾ ਕਿ ਐਮਐਲਏ ਸਾਹਿਬ ਨੂੰ ਆਪਣੇ ਅੰਦਰ ਝਾਤੀ ਜ਼ਰੂਰ ਮਾਰ ਕੇ ਆਪਣੇ ਆਪ ਨੂੰ ਪੁੱਛਣਾ ਚਾਹੀਦਾ ਕਿ ਅੱਜ ਗੰਦਗੀ ਦੇ ਢੇਰ, ਇਹ ਡੀਏਵੀ ਕਾਲਜ ਮੂਹਰੇ ਮੰਤਰੀ ਸਾਹਿਬ ਨੇ, ਮਾਫੀ ਚਾਹੁੰਦਾ ਵਿਧਾਇਕ ਸਾਹਿਬ ਨੇ ਧਰਨਾ ਲਾਇਆ ਸੀ ਕਾਂਗਰਸ ਦੀ ਸਰਕਾਰ ਵਕਤ, ਸੁੰਦਰ ਸ਼ਾਮ ਅਰੋੜਾ ਦੇ ਨਾਮ ਵਾਲੀਆਂ ਤਖਤੀਆਂ ਕੂੜੇ ਦੇ ਢੇਰ ਦੇ ਵਿੱਚ ਲਾਈਆਂ ਸੀ, ਤਾਂ ਅਦਾਰਾ ਹੁਸ਼ਿਆਰਪੁਰ ਨਿਊਜ਼ ਨੇ ਪ੍ਰਮੁੱਖਤਾ ਦੇ ਨਾਲ ਉਸ ਖਬਰ ਨੂੰ ਨਸ਼ਰ ਕੀਤਾ ਸੀ ਤਾਂ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ, ਹਾਲਾਤ ਫਿਰ ਵੀ ਉੱਥੇ ਉਦਾਂ ਦੇ ਹੀ ਸੀਗੇ।
ਜੀ। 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 ਅੱਛਾ ਜੀ।
ਤੇ ਅਦਾਰਾ ਹੁਸ਼ਿਆਰਪੁਰ ਨਿਊਜ਼ ਨੇ ਜਦੋਂ ਆਵਾਜ਼ ਚੁੱਕੀ ਹੈ ਜ਼ੋਰਦਾਰ ਢੰਗ ਦੇ ਨਾਲ, ਤਾਂ ਉੱਥੇ ਫਿਰ ਜੇਸੀਬੀ ਮਸ਼ੀਨਾਂ ਲਾ ਕੇ ਸਫਾਈ ਵੀ ਹੋ ਜਾਂਦੀ ਆ। ਪਰ ਦੁੱਖ ਦਾ ਦੁੱਖਦਾਇਕ ਗੱਲ ਇਹ ਹੈ ਕਿ ਅੱਜ ਵੀ ਕੂੜੇ ਦਾ ਡੰਪ ਉੱਥੇ ਹੈ।
ਅੱਛਾ।
ਅੱਜ ਵੀ ਇਹ ਕੂੜੇ ਦੇ ਡੰਪ ਦੇ ਆਲੇ ਦੁਆਲੇ ਅਵਾਰਾ ਸਾਹਨ ਹੈ, ਅਵਾਰਾ ਪਸ਼ੂ ਹੈ, ਉਹ ਮੰਡਰਾਉਂਦੇ ਫਿਰਦੇ ਨੇ।
ਜੀ।
ਹਜ਼ਾਰਾਂ ਹੀ ਸਟੂਡੈਂਟ ਆ ਜਿਹੜੇ ਉੱਥੇ ਸਿੱਖਿਆ ਹਾਸਲ ਕਰਨ ਦੇ ਲਈ ਆਉਂਦੇ ਨੇ। ਕਈ ਵਾਰ ਵਿਦਿਆਰਥੀਆਂ ਨਾਲ ਵੀ ਗੱਲਬਾਤ ਹੋਈ ਹੈ, ਉਹ ਕਹਿੰਦੇ ਪਤਾ ਨਹੀਂ ਸਾਨੂੰ ਤਾਂ ਇਹ ਨਹੀਂ ਸਮਝ ਆਉਂਦੀ, ਚੰਗਾ ਭਲਾ ਪ੍ਰਸ਼ਾਸਨ ਨੂੰ ਪਤਾ ਇੱਥੇ ਕਾਫੀ ਸਾਲ ਪੁਰਾਣਾ ਜਿਹੜਾ ਕਾਲਜ ਹੈ, ਹਜ਼ਾਰਾਂ ਵਿਦਿਆਰਥੀ ਆਉਂਦੇ ਨੇ ਇੱਥੇ, ਪਹਿਲੀ ਗੱਲ ਡੰਪ ਲਾਇਆ ਕਿਉਂ?
ਹੂੰ।
ਜੇਕਰ ਜਿੰਪਾ ਸਾਹਿਬ ਕਹਿੰਦੇ ਹੁਣ ਕਹਿੰਦੇ ਸੀ ਅਸੀਂ ਚੁਕਾਵਾਂਗੇ ਤਾਂ ਅੱਜ ਤੱਕ ਚੱਕ ਕੇ ਨਹੀਂ ਹੋਇਆ, ਤਾਂ ਫਿਰ ਆਪਾਂ ਗੱਲਾਂ ਵਾਲਾ ਹੀ ਵਿਕਾਸ ਕਵਾਂਗੇ ਜੀ, ਬਦਲਾਵ ਕਵਾਂਗੇ ਇਹਨੂੰ, ਹੋਰ ਕੀ ਕਹਾਂਗੇ ਆਪਾਂ?
ਬਿਲਕੁਲ।
ਟੁੱਟੀਆਂ ਸੜਕਾਂ ਅੱਜ ਵੀ ਮੈਂ ਕਹਿੰਦਾ ਮੁਹੱਲਿਆਂ ਦੇ ਵਿੱਚ ਟੁੱਟੀਆਂ ਸੜਕਾਂ ਨੇ, ਸੜਕਾਂ ਦੇ ਵਿੱਚ ਖੱਡੇ ਨਹੀਂ, ਖੱਡਿਆਂ ਦੇ ਵਿੱਚ ਸੜਕ ਲੱਭਣੀ ਪੈਂਦੀ ਆ, ਕਈਆਂ ਦੇ ਤਾਂ ਹਾਲਾਤ ਇਸ ਤਰ੍ਹਾਂ ਦੇ ਨੇ ਜੀ।
ਜੀ ਜੀ ਚੇਤਨ, ਜੇ ਮੈਂ ਕਾਂਗਰਸ ਪਾਰਟੀ ਦੀ ਗੱਲ ਕਰਾਂ ਕਿ ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਹੈ ਉਹਨਾਂ ਦਾ ਕਿੰਨਾ ਕੁ ਸਹਿਯੋਗ ਰਿਹਾ, ਕੀ ਭੂਮਿਕਾ ਰਹੀ?
ਜੀ।
ਮੈਂ ਕਾਂਗਰਸ ਪਾਰਟੀ ਦੀ ਇਸ ਕਰਕੇ ਗੱਲ ਕਰਨ ਲੱਗਾ ਕਿ ਤੁਸੀਂ ਕਾਂਗਰਸ ਪਾਰਟੀ ਦੇ ਕਾਫੀ ਤੰਜ ਕੱਸੇ ਨੇ। ਜਦੋਂ ਤੁਸੀਂ ਪੱਤਰਕਾਰੀ ਲਾਈਨ ਵਿੱਚ ਆਉਂਦੇ ਹੋ ਉਸ ਸਮੇਂ ਸਰਕਾਰ ਮੇਰੇ ਖਿਆਲ ਕਾਂਗਰਸ ਦੀ ਸੀਗੀ ਹੈ ਨਾ, ਤੇ ਤੁਸੀਂ ਲੱਗਦਾ ਕਿ ਕਾਂਗਰਸ ਦਾ ਵੀ ਕੋਈ ਵਿਕਾਸ ਕੀਤਾ ਕਿ ਨਹੀਂ ਹੁਸ਼ਿਆਰਪੁਰ ਦਾ?
ਦੇਖੋ, ਕਾਂਗਰਸ ਵੇਲੇ ਇਸ ਤਰ੍ਹਾਂ ਸੀਗਾ, ਉਹ ਕਹਿੰਦੇ ਸੀਗੇ, ਮੈਂ ਆਪਾਂ ਸ਼ਹਿਰ ਸ਼ਹਿਰ ਦੀ ਗੱਲ ਕਰ ਰਹੇ ਹਾਂ, ਸ਼ਹਿਰ ਸ਼ਹਿਰ ਦੀ ਭਾਵ ਇਹ ਮਿਊਨਿਸਪਲ ਕਾਰਪੋਰੇਸ਼ਨ ਦੇ ਅੰਡਰ ਜੋ ਏਰੀਆ ਹੁੰਦਾ।
ਬਿਲਕੁਲ।
ਉਸ ਵਕਤ ਇੱਕ ਐਗਜ਼ਾਮਪਲ ਸੀ, ਕਹਿੰਦੇ ਕਿਸੇ ਐਮਸੀ ਨੇ ਆਪਣੇ ਮਹੱਲੇ ਦਾ ਬੱਲਬ ਵੀ ਬਦਲਾਉਣਾ ਨਾ, ਪਹਿਲਾਂ ਅਫਸਰਾਂ ਨੂੰ ਕਿਹਾ ਜਾ ਕਿਹਾ ਗਿਆ ਹੋਇਆ ਸੀ ਕਿ ਜਦ ਤੱਕ ਅਰੋੜਾ ਸਾਹਿਬ ਨਹੀਂ, ਯਾਨੀ ਕਿ ਮੰਤਰੀ ਸਾਹਿਬ ਉਸ ਵਕਤ ਤਤਕਾਲੀ ਮੰਤਰੀ ਸਨ ਉਹ, ਤਾਂ ਜਦ ਤੱਕ ਫੋਨ ਨਹੀਂ ਆਉਂਦਾ ਕੋਠੀ ਤੋਂ ਤਦ ਤੱਕ ਬੱਲਬ ਚੇਂਜ ਨਹੀਂ ਹੁੰਦਾ ਸੀ। ਇਹ ਮੈਂ ਗੱਲ ਅੱਜ ਨਹੀਂ, ਕੋਈ ਪਹਿਲੀ ਵਾਰ ਨਹੀਂ ਔਨ the record ਬੋਲਣ ਲੱਗਿਆ, ਇਸ ਤੋਂ ਪਹਿਲਾਂ ਮੈਂ ਅਨੇਕਾਂ ਵਾਰ ਇਹ ਗੱਲ, ਮੈਨੂੰ ਲੱਗਦਾ ਮੈਂ ਸੈਂਕੜੇ ਵਾਰ ਇਹ ਗੱਲ ਮੈਨੀ ਟਾਈਮਸ ਮੈਂ ਬੋਲ ਚੁੱਕਿਆ ਇਹ ਗੱਲ। ਤਾਂ ਉਸ ਵਕਤ ਇਦਾਂ ਦੇ ਹਾਲਾਤ ਸੀ, ਪਰ ਉਦੋਂ ਜਿਹੜੇ ਹੁਣ ਕਾਂਗਰਸ ਦੇ ਐਮਸੀ ਹੈ ਉਹ ਛੱਡ ਕੇ ਕਾਂਗਰਸ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਗਏ ਨੇ। ਚਲੋ ਆਪਣੇ ਕਈ ਛੇ ਸੱਤ ਐਮਸੀ ਇਦਾਂ ਦੇ ਨੇ, ਆਪਣੇ ਬਹੁਤ ਨਜ਼ਦੀਕੀ ਨੇ, ਭਰਾਵਾਂ ਵਾਂਗੂ ਨੇ। ਉਹ ਤਾਂ ਇੱਕ ਗੱਲ ਕਹਿੰਦੇ ਆ, ਕਹਿੰਦੇ ਯਾਰਾ ਉਦੋਂ ਤਾਂ ਚਲੋ ਕੋਠੀ ਤੋਂ ਫੋਨ ਕਰਕੇ ਬੱਲਬ ਵੀ ਚੇਂਜ ਹੋ ਜਾਂਦਾ ਹੈਗਾ, ਹੁਣ ਤਾਂ ਕਹਿੰਦੇ ਸੁਣਦਾ ਹੀ ਨਹੀਂ ਕੋਈ।
ਹੂੰ।
ਮੋਹਿਤ ਸੈਣੀ ਮੋਹਿਤ ਸੈਣੀ ਗੱਪਾ, ਵਾਰਡ ਨੰਬਰ ਸ਼ਾਇਦ ਬੱਤੀ ਤੋਂ ਐਮਸੀ ਨੇ, ਕਿ ਪਤਾ ਨਹੀਂ ਕਿਹੜਾ ਨੰਬਰ ਵਾਰਡ ਹੈ ਉਹਨਾਂ ਦਾ। ਤਾਂ ਪਿੱਛੇ ਜਿਹੇ ਇੱਕ ਖਬਰ ਚੱਲੀ ਸੀ ਕਿ ਕੋਈ ਸੀਵਰੇਜ ਦੀ ਦਿੱਕਤ ਸੀ ਉਹਨਾਂ ਦੇ ਵਾਰਡ ਦੇ ਵਿੱਚ, ਤਾਂ ਉਹਨਾਂ ਨੇ ਮੀਡੀਆ ਤੇ ਬਿਆਨ ਦਿੱਤਾ, ਕਹਿੰਦੇ ਕੀ ਕਰੀਏ ਬਾਰ-ਬਾਰ ਫੋਨ ਕਰਦੇ ਆ, ਕਹਿੰਦੇ ਕੋਈ ਸੁਣਦਾ ਹੀ ਨਹੀਂ ਮਤਲਬ ਕਿ ਆਮ ਆਦਮੀ ਪਾਰਟੀ ਦੇ ਕਾਉਂਸਲਰ ਦੀ ਨਹੀਂ ਸੁਣੀ ਜਾ ਰਹੀ।
ਜੀ, ਜੀ।
ਉਹ ਹਾਲਾਂਕਿ ਉਹ ਗਏ ਇਸ ਬਿਹਾਫ ਤੇ ਸੀ ਕਿ ਚਲੋ ਅਸੀਂ ਕਾਂਗਰਸ ਨੂੰ ਛੱਡ ਕੇ ਝਾੜੂ ਦਾ ਪੱਲਾ ਫੜ ਲੈਂਦੇ ਆ, ਲੋਕਾਂ ਦੇ ਕੰਮ ਹੋਈ ਜਾਣਗੇ।
ਜੀ, ਬਿਲਕੁਲ।
ਤਾਂ ਉਹ ਕਹਿੰਦੇ ਸਾਡੀ ਸੁਣਦਾ ਹੀ ਨਹੀਂ ਕੋਈ, ਅਸੀਂ ਕਿੱਥੇ ਜਾਈਏ? ਕਹਿੰਦੇ ਸ਼ਰੇਆਮ ਉਹਨਾਂ ਨੇ ਕੈਮਰੇ ਤੇ ਕਿਹਾ ਸੀਗਾ।
ਬਿਲਕੁਲ।
ਤਾਂ ਕਾਂਗਰਸ ਵੇਲੇ ਕਹਿੰਦੇ ਸੀਗੇ, ਕਹਿੰਦੇ ਚਲੋ ਯਾਰ ਕੋਠੀ ਤੋਂ ਫੋਨ ਆਉਂਦਾ ਸੀ, ਕੰਮ ਤਾਂ ਹੋਈ ਜਾਂਦੇ ਸੀ। ਕਹਿੰਦੇ ਉਹ ਤਾਂ ਹੁਣ ਤਾਂ ਹੁਣ ਦੇ ਸਮੇਂ ਦੇ ਵਿੱਚ ਉਹ ਰਹਿੰਦਾ ਖੁੰਦਾ ਵੀ ਭੱਠਾ ਬਹਿ ਗਿਆ ਜੀ।
ਜੀ ਜੀ।
ਇਸ ਤਰ੍ਹਾਂ ਦੇ ਹਾਲਾਤ ਉਦੋਂ ਸੀਗੇ ਤਾਂ ਇਸ ਤਰ੍ਹਾਂ ਦੇ ਹਾਲਾਤ ਅੱਜ।
ਚੇਤਨ ਜੀ, ਕਈ ਵਾਰੀ ਹੁੰਦਾ ਕਿ ਵਿਧਾਇਕਾਂ ਨੂੰ ਪਤਾ ਲੱਗਦਾ ਕਿ ਕੋਈ ਰੋਡ ਟੁੱਟਾ ਹੋਇਆ ਜਾਂ ਉੱਥੇ ਕੂੜੇ ਦਾ ਡੰਪ ਉਹਨੂੰ ਹਟਾਉਣਾ ਪੈਣਾ, ਪਰ ਆਪਾਂ ਆਏ ਦਿਨ ਆਪਾਂ ਖਬਰਾਂ ਵਿੱਚ ਵੀ ਦਿਖਾਉਂਦੇ ਰਹਿੰਦੇ ਹਾਂ। ਆਪਾਂ ਦੋ ਦਿਨ ਲਗਾ ਦੋ ਵਾਰੀ ਮੈਨੂੰ ਲੱਗਦਾ ਆਪਾਂ ਲਗਾਤਾਰ ਕੇ ਐਫ ਸੀ ਦੇ ਮੂਹਰੇ ਆਪਾਂ ਲਾਈਵ ਚਲਾਇਆ ਕਿ ਸੜਕ ਇੰਨੀ ਟੁੱਟੀ ਹੋਈ ਆ। ਕੀ ਗੱਲ ਉਹ ਖਬਰਾਂ ਨਹੀਂ ਦੇਖਦੇ ਜਾਂ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਆਪਾਂ ਇਹ ਲੋਕਾਂ ਨੂੰ ਕਿੰਨੀ ਪਰੇਸ਼ਾਨੀ ਆ ਰਹੀ ਆ, ਆਪਾਂ ਇਹਨੂੰ ਸਹੀ ਕੀਤਾ ਜਾਵੇ? ਕਿਉਂ ਨਹੀਂ ਕਰ ਰਹੇ ਵਿਧਾਇਕ ਕੰਮ?
ਦੇਖੋ, ਇੱਥੇ ਕਿਤੇ ਨਾ ਕਿਤੇ ਗਲਤੀ ਲੋਕਾਂ ਦੀ ਵੀ ਆ।
ਕਿਵੇਂ?
ਲੋਕ ਉੱਥੋਂ ਰੋਜ਼ਾਨਾ ਦੀ ਗਿਣਤੀ ਦੇ ਵਿੱਚ ਲੰਘਦੇ ਨੇ, ਵਸਨੀਕ ਨੇ।
ਹੂੰ।
ਮੈਂ ਕਹਿੰਦਾ ਲੋਕਾਂ ਨੂੰ ਥੋੜਾ ਬਹੁਤਾ ਸੰਘਰਸ਼ ਵੀ ਵਿੱਢਣਾ ਚਾਹੀਦਾ ਉੱਥੇ।
ਹੂੰ।
ਸੰਘਰਸ਼ ਆਪਾਂ
ਪਰ ਜੇ ਲੋਕ ਬੋਲਦੇ ਨੇ ਫਿਰ ਉਹਨਾਂ ਤੇ ਕਈ ਵਾਰੀ ਐਫ ਆਈ ਆਰ ਵੀ ਹੋ ਜਾਂਦੀ ਹੈ ਕਿ ਤੁਸੀਂ ਕਿਉਂ
ਤੇ ਦੇਖੋ ਇਹੀ ਤਾਂ ਗੱਲ ਹੈ ਨਾ ਜੀ, ਹੁਣ ਸਾਨੂੰ ਕਿੰਨੇ ਫੋਨ ਰੋਜ਼ ਦੇ ਆਉਂਦੇ, ਤੁਸੀਂ ਮੇਰੇ ਨਾਲ ਰਹਿੰਦੇ ਹੋ ਵੀਹ ਦਿਨਾਂ ਤੋਂ, ਭਾਜੀ ਉੱਥੇ ਆਹ ਸਮੱਸਿਆ, ਮੈਂ ਕੀ ਕਹਿੰਦਾ ਹੁੰਦਾ ਕਿ ਭਾਜੀ ਆਜੋ ਓਨਰ ਕੋਡ ਆਪਾਂ ਗੱਲ ਕਰਦੇ ਹਾਂ, ਬੋਲਦੇ ਹਾਂ, ਅਦਾਰਾ ਹੁਸ਼ਿਆਰਪੁਰ ਸਾਡੀ ਆਵਾਜ਼ ਨੂੰ ਚੱਕੇਗਾ।
ਜੀ।
ਨਹੀਂ ਭਾਜੀ ਸਾਨੂੰ ਯਾਰ ਬੋਲਣਾ ਨਹੀਂ, ਉਹ ਐਮਸੀ ਨੇ ਫਿਰ ਆ ਜਾਣਾ, ਸਾਨੂੰ ਉਧਰੋਂ ਫੋਨ ਆ ਜਾਣੇ, ਉਧਰੋਂ ਫੋਨ ਆ ਜਾਣੇ।
ਬਿਲਕੁਲ,
ਮਤਲਬ ਕਿ ਭਗਤ ਸਿੰਘ ਭਗਤ ਸਿੰਘ ਜੰਮੇ ਪਰ ਆਪਣੇ ਘਰ ਨਹੀਂ, ਗੁਆਂਢੀਆਂ ਦੇ ਘਰ ਜੰਮੇ, ਉਹ ਵਾਲਾ ਹਿਸਾਬ ਹੈ ਕਿ ਭਾਜੀ ਸਾਡੀ ਸਮੱਸਿਆ ਯਾਰ ਤੁਸੀਂ ਤੁਸੀਂ ਚੱਕਦੇ, ਤੁਸੀਂ ਤਾਂ ਪੱਤਰਕਾਰ ਆ ਯਾਰ, ਪੱਤਰਕਾਰ ਕੋਈ ਮੈਂ ਮਾਂ ਦੇ ਢਿੱਡ ਚੋਂ ਥੋੜੀ ਲੈ ਕੇ ਆਇਆ ਕਿ ਮੈਂ ਆਪਾਂ ਇਹ ਤੇ ਐਫ I R ਕਰਾ ਕੇ ਆਣੀ ਆ, ਕਿ ਮੈਂ ਐਫ ਆਈ ਆਰ ਵਾਲੇ ਗੁੜਤੀ ਕਰਾ ਕੇ ਲੈ ਕੇ ਆਇਆ, ਹਨਾ।
ਜੀ ਜੀ।
ਇਸ ਤਰ੍ਹਾਂ ਨਹੀਂ, ਮੈਂ ਇਸ ਕਰਕੇ ਆਮ ਲੋਕਾਂ ਨੂੰ ਵੀ ਕਹਿਣਾ ਕਿ ਥੋੜੇ ਸਾਡੇ ਦੇਖੋ ਐਮ ਐਲ ਏ ਆ, ਪਾਵਰ 'ਚ ਹੋਣਗੇ ਪਰ ਇਹ ਸਾਡੇ ਨੌਕਰ ਨੇ ਜੀ।
ਬਿਲਕੁਲ।
ਇਹ ਆਮ ਲੋਕਾਂ ਦੇ ਨੌਕਰ ਨੇ ਲੋਕ ਅਗਲੀ ਵਾਰ ਨਹੀਂ ਵੋਟਾਂ ਪਾਉਣਗੇ।
ਜੀ।
ਅਕਾਲੀ ਦਲ ਦਾ ਕੀ ਹਾਲ ਕੀਤਾ ਸੀ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਅਕਾਲੀ ਦਲ ਜਿਹੜਾ ਐਡਾ ਹੁੰਦਾ ਸੀ ਉਹ ਅੱਜ ਇੰਨਾ ਕੁ।
ਜੀ। ਬਿਲਕੁਲ।
ਅਕਾਲੀ ਦਲ ਦਾ ਹਾਲ ਕੀ ਆ? ਕਾਂਗਰਸ ਕਿੱਡੀ ਸੀ, ਵਿਰੋਧੀ ਧਿਰ ਦੇ ਵਿੱਚ ਸਿਰਫ ਸੋਲਾਂ ਸਤਾਰਾਂ ਇਹਨਾਂ ਦੇ ਐਮਐਲਏ ਆਏ ਆ।
ਜੀ।
ਮਤਲਬ ਕਿ ਜਿਹੜੇ ਕਿਸੇ ਸਮੇਂ ਅਠੱਤਰ ਅੱਸੀ ਐਮਐਲਏ ਹੁੰਦੇ ਸੀ ਇਹਨਾਂ ਦੇ ਕਾਂਗਰਸ ਦੇ, ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿੱਤੇ ਆ, ਉਹ ਸਤਾਰਾਂ ਤੇ ਆ ਕੇ ਰਹਿ ਗਏ।
ਜੀ, ਬਿਲਕੁਲ।
ਤਾਂ ਇਹੀ ਹੈ, ਦੋ ਹਜ਼ਾਰ ਸਤਾਈ ਦੇ ਵਿੱਚ ਲੋਕ ਆਪਣੀ ਪਾਵਰ ਦੀ ਵਰਤੋਂ ਜ਼ਰੂਰ ਕਰਨਗੇ ਪਰ ਉਹ ਪਾਵਰ ਦਾ ਫਿਰ ਫਾਇਦਾ ਵੀ ਹੈ ਕਿਤੇ ਨਾ ਕਿਤੇ।
ਜੀ,
ਮੈਂ ਇਹ ਨਹੀਂ ਕਹੂੰਗਾ ਕੋਈ ਫਾਇਦਾ ਨਹੀਂ ਆ, ਪਰ ਦੇਰੀ ਨਾਲ ਕਿਉਂ, ਅਸੀਂ ਕਿਉਂ ਨਹੀਂ ਆਵਾਜ਼ ਚੁੱਕ ਸਕਦੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਉਸ ਰੋਡ ਤੋਂ ਸਫ਼ਰ ਕਰਦੇ ਨੇ, ਅਸੀਂ ਕਿਉਂ ਨਹੀਂ ਆਵਾਜ਼ ਚੁੱਕ ਸਕਦੇ ਮੈਂ ਇਕੱਲਾ ਪਰਸੋਂ ਵੀ ਮੈਂ ਚੌਦਾਂ ਮਿੰਟ ਇਕੱਲਾ ਉਸ ਸੜਕ ਤੇ ਖੜਾ ਹੋ ਕੇ ਬੋਲਿਆ ਜਾਂ ਕਹਿ ਲਓ ਕਈ ਕਹਿ ਦਿੰਦੇ ਕਿ ਤੂੰ ਤਿੱਖੀ ਸ਼ਬਦਾਵਲੀ ਵਰਤਾ, ਭਾਈ ਜਿੱਥੇ ਲੋਕਾਂ ਦੀਆਂ ਸਮੱਸਿਆਵਾਂ ਹੋਣਗੀਆਂ ਹੁਸ਼ਿਆਰਪੁਰ ਨਿਊਜ਼ ਤਿੱਖੀ ਸ਼ਬਦਾਵਲੀ ਵਰਤੇਗਾ, ਕੋਈ ਗੁਰੇਜ਼ ਨਹੀਂ ਕਰੇਗਾ ਜੀ।
ਜੀ? ਜੀ? ਜੀ। ਜੀ ਬਿਲਕੁਲ। ਚੇਤਨ ਜੀ, ਮੇਰਾ ਇੱਕ ਸਵਾਲ ਹੋਰ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਨਜਾਇਜ਼ ਕਬਜ਼ੇ ਬਹੁਤ ਹੋ ਰਹੇ ਨੇ, ਤੁਹਾਨੂੰ ਲੱਗਦਾ ਕਿਤੇ ਕਿ ਟ੍ਰੈਫਿਕ ਦੀ ਸਮੱਸਿਆ ਹੀ ਬਣ ਰਹੇ ਨੇ ਇਹ ਚੀਜ਼ਾਂ?
ਦੇਖੋ, ਮੈਂ ਤੁਹਾਡੇ ਸਵਾਲ ਨੂੰ ਗਲਤ ਠਹਿਰਾਵਾਂਗੇ ਇੱਥੇ।
ਜੀ।
ਨਜਾਇਜ਼ ਕਬਜ਼ੇ ਹੋ ਨਹੀਂ ਰਹੇ, ਨਜਾਇਜ਼ ਕਬਜ਼ੇ ਬਹੁਤ ਹੋ ਚੁੱਕੇ ਨੇ ਜੀ। ਇਹ ਤਾਂ ਹੁਣ ਇਹਨਾਂ ਦੇ ਵਿੱਚ ਵਾਧਾ ਹੋ ਰਿਹਾ ਨਜਾਇਜ਼ ਕਬਜ਼ਿਆਂ ਦਾ, ਜਿਹੜਾ ਆਪਾਂ ਕਹਿ ਸਕਦੇ ਹਾਂ ਸ਼ਹਿਰ ਦਾ ਤਾਂ ਨਹੀਂ, ਨਜਾਇਜ਼ ਕਬਜ਼ਿਆਂ ਦਾ ਵਿਕਾਸ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਜ਼ਰੂਰ ਹੋ ਰਿਹਾ। ਇਹ ਕਿਤੇ ਨਾ ਕਿਤੇ ਟ੍ਰੈਫਿਕ ਦਾ ਕਾਰਨ ਵੀ ਬਣਦੇ ਆ। ਦੁਕਾਨਦਾਰ ਆਪਣਾ ਸਮਾਨ ਦਸ ਫੁੱਟ ਬਾਹਰ ਕੱਢ ਕੇ ਲਾ ਦਿੰਦਾ ਜੀ, ਪੰਜ ਫੁੱਟ ਦਸ ਫੁੱਟ।
ਬਿਲਕੁਲ।
ਲੋਕਾਂ ਨੂੰ ਜਿਹੜੀ ਉਹ ਵਾਈਟ ਲਾਈਨ ਹੁੰਦੀ ਆ, ਉੱਥੇ ਵਾਈਟ ਲਾਈਨ ਦੇ ਆਲੇ ਦੁਆਲੇ ਸਾਰੀਆਂ ਰੇਹੜੀਆਂ ਲੱਗੀਆਂ ਜੀ। ਲੋਕਾਂ ਨੇ ਬਾਜ਼ਾਰ ਦੇ ਵਿੱਚ ਜਾਣਾ, ਅਕਸਰ ਦੋ ਪਹੀਆ ਵਾਹਨ ਕਿਤੇ ਨਾ ਕਿਤੇ ਖੜੇ ਤਾਂ ਕਰਨੇ ਨੇ।
ਜੀ ਜੀ।
ਮੈਂ ਕਹਿੰਦਾ ਨਜਾਇਜ਼ ਕਬਜ਼ੇ, ਇਹਨਾਂ ਦੇ ਮੰਤਰੀ, ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਦਾ ਬਿਆਨ ਆਇਆ ਸੀਗਾ ਅੱਜ ਤੋਂ ਡੇਢ ਕੁ ਸਾਲ ਪਹਿਲਾਂ ਕਿ ਆਪਾਂ ਇਕੱਤੀ ਮਈ ਤੱਕ ਸਾਰੇ ਨਜਾਇਜ਼ ਕਬਜ਼ੇ ਚੱਕ ਲਓ, ਨਹੀਂ ਤਾਂ ਅਸੀਂ ਕਾਰਵਾਈ ਕਰ ਦਿਆਂਗੇ, ਜੇ ਕਰ ਦਿਆਂਗੇ, ਉਹ ਕਰ ਦਿਆਂਗੇ। ਅੱਛਾ, ਜਦੋਂ ਮੰਤਰੀ ਦਾ ਬਿਆਨ ਆ ਜਾਂਦਾ, ਜਦੋਂ ਸਰਕਾਰ ਕਹਿ ਦਿੰਦੀ ਆ, ਅਫਸਰ ਦਫ਼ਤਰਾਂ ਦੇ ਵਿੱਚੋਂ ਬਾਹਰ ਆ ਜਾਂਦੇ ਨੇ, ਪੀਰ ਮੱਦੀ ਸ਼ਾਹ ਨੂੰ ਆ ਕੇ ਘੇਰ ਲੈਂਦੇ ਨੇ, ਟਰਾਲੀ ਦੋ ਟਰਾਲੀਆਂ ਭਰ ਕੇ ਲੈ ਜਾਂਦੇ ਨੇ, ਮੁੜ ਕੇ ਉਹਨਾਂ ਤੇ ਜਾਣ ਦੀ ਦੇਰ ਆ, ਜਿੱਦਾਂ ਜਿੱਦਾਂ ਐ ਟਰਾਲੀ ਲੰਘਦੀ ਜਾਂਦੀ ਆ, ਦੁਕਾਨਦਾਰ ਫੇਰ ਸਮਾਨ ਐ ਰੱਖਦੇ ਰਹਿੰਦੇ ਆ।
ਜੀ ਜੀ।
ਮਤਲਬ ਕਿ ਇਹ ਇੱਕ ਸੁਸਤ ਕਾਰਵਾਈ ਕਿਉਂ?
ਬਿਲਕੁਲ।
ਰੂਟੀਨ ਦੇ ਵਿੱਚ ਕਾਰਵਾਈ ਕਿਉਂ ਨਹੀਂ ਹੋ ਰਹੀ?
ਜੀ ਜੀ।
ਸਵਾਲ ਤਾਂ ਇਹ ਹੈ ਨਾ, ਪਹਿਲਾਂ ਵੀ ਮੈਂ ਕਿਹਾ ਵਿੱਚ ਸਿਆਸਤ ਆ ਜਾਂਦੀ ਹੈ ਕਿਤੇ ਨਾ ਕਿਤੇ, ਤਾਂ ਮੈਂ ਅਫਸਰਾਂ ਨੂੰ ਵੀ ਕਹਿਣਾ ਚਾਹਾਂਗਾ ਕਿ ਲੀਡਰਾਂ ਦਾ ਬਾਹਲਾ ਦਬਾਅ ਨਾ ਝੱਲਿਆ ਕਰਨ। ਇਹ ਸਿਰਫ ਪੰਜ ਸਾਲ ਦੇ ਚੁਣੇ ਹੋਏ ਨੁਮਾਇੰਦੇ ਨੇ, ਜਿਹੜੇ ਅਫਸਰ ਆ ਇਹ ਅਠਵੰਜਾ ਸਾਲ ਤੱਕ, ਸੱਠ ਸਾਲ ਤੱਕ ਅਫਸਰ ਹੀ ਰਹਿਣੇ ਦੀ ਤਾਂ ਉਮਰ।
ਜੀ ਜੀ। ਚੇਤਨ ਜੀ, ਇੱਕ ਮੇਰਾ ਆਖਰੀ ਸਵਾਲ ਤੁਹਾਡੇ ਨਾਲ ਇਹ ਹੈ ਕਿ ਕਾਂਗਰਸ ਸਰਕਾਰ ਵੇਲੇ ਮੈਨੂੰ ਲੱਗਦਾ ਸ਼ਾਇਦ ਸ਼ਹਿਰ ਦੇ ਅਲੱਗ-ਅਲੱਗ ਕੋਨੇ ਉੱਪਰ ਕੈਮਰੇ ਲੱਗੇ ਸੀਗੇ ਕਿ ਸ਼ਹਿਰ ਦੇ ਨਿਗਾਹ ਰੱਖੀ ਜਾਵੇ, ਪਰ ਮੈਨੂੰ ਲੱਗਾ ਸ਼ਾਇਦ ਮੈਂ ਸੁਣਨ ਨੂੰ ਮਿਲਿਆ ਕਿ ਕੈਮਰੇ ਚੱਲਦੇ ਨਹੀਂ ਪਏ। ਉਹ ਕੀ ਇਹ ਸਾਰਾ ਸਮੱਸਿਆ ਹੈ ਵਾਲੀ?
ਸਮੱਸਿਆ ਦੇਖੋ ਜੀ, ਇਹ ਕੈਮਰੇ ਕੋਈ ਹੁਣ ਤੇ ਨਹੀਂ ਬੰਦ, ਪਿਛਲੇ ਲੰਬੇ ਸਮੇਂ ਤੋਂ ਬੰਦ ਨੇ। ਖੈਰ ਹੁਣ ਤਾਂ ਮੈਨੂੰ ਪਤਾ ਨਹੀਂ ਚੱਲ ਪਏ ਕਿ ਨਹੀਂ ਚੱਲ ਪਏ, ਜੇ ਤਾਂ ਚੱਲ ਪਏ ਹੋਣਗੇ ਬਹੁਤ ਬਹੁਤ ਧੰਨਵਾਦ ਹੈ, ਇੱਕ ਵਡੱਪਨ ਆਪਾਂ ਪ੍ਰਸ਼ਾਸਨ ਦਾ ਜਾਂ ਸਰਕਾਰ ਦਾ ਕਹਿ ਸਕਦੇ ਹਾਂ, ਕਿਉਂਕਿ HoshiarPur News ਨੇ ਮੈਨੂੰ ਲੱਗਦਾ ਇੰਨੀ ਕੁ ਵਾਰੀ ਇਹ ਮਸਲਾ ਜਿਹੜਾ ਇਹ ਲੋਕਾਂ ਦੀ ਕਚਹਿਰੀ ਦੇ ਵਿੱਚ ਮਤਲਬ ਕਿ ਮੇਰੇ ਵੱਲੋਂ ਚੱਕ ਦਿੱਤਾ ਗਿਆ ਕਿ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਇਹ ਕੰਮ ਕਰਨਾ ਚਾਹੀਦਾ ਸੀ, ਪਰ ਮੈਨੂੰ ਲੱਗਦਾ ਨਹੀਂ ਅਜੇ ਵੀ ਕੀਤਾ ਹੋਵੇਗਾ। ਜੇ ਕੀਤਾ ਹੋਵੇਗਾ ਤਾਂ ਬਹੁਤ ਵਧੀਆ ਗੱਲ ਹੈ। ਕਾਂਗਰਸ ਸਰਕਾਰ ਵੇਲੇ ਦੇਖੋ ਪ੍ਰੀਤ, ਕੈਮਰੇ ਲੱਗਦੇ ਨੇ ਪ੍ਰੀਤ ਜੀ, ਤਕਰੀਬਨ ਮੈਨੂੰ ਲੱਗਦਾ ਕਿ ਸੱਤਰ ਅੱਸੀ ਲੱਖ ਰੁਪਏ ਦੇ ਕਰੀਬ ਕਰੀਬ ਖਰਚਾ ਲੱਗਦਾ ਹੈ ਕਿ ਸਾਰੇ ਸ਼ਹਿਰ ਦੇ ਵਿੱਚ ਕੈਮਰੇ ਲਗਾਏ ਜਾਂਦੇ ਨੇ।
ਅੱਛਾ ਜੀ।
ਕਿ ਲੋਕਾਂ ਨੂੰ ਜਿਹੜੀ ਰਾਹਤ ਮਹਿਸੂਸ ਹੋਵੇਗੀ ਲੁੱਟਾਂ ਖੋਹਾਂ ਤੋਂ, ਚੋਰੀਆਂ ਨੂੰ, ਪੁਲਿਸ ਪ੍ਰਸ਼ਾਸਨ ਨੂੰ ਇਸ ਦੀ ਬਹੁਤ ਇੱਕ ਵੱਡੀ ਮਦਦ ਜਿਹੜੀ ਉਹ ਸਾਬਤ ਹੋਵੇਗੀ ਹਨਾ, ਗੁਨੇਗਾਰ ਗੁਨਾਹਗਾਰਾਂ ਨੂੰ ਫੜਨ ਲਈ।
ਜੀ ਜੀ।
ਪਰੰਤੂ ਬੜੇ ਦੁੱਖ ਦੀ ਗੱਲ ਹੈ ਕਿ ਕੈਮਰੇ ਪਿਛਲੇ ਲੰਮੇ ਸਮੇਂ ਤੋਂ ਬੰਦ ਸੀ। ਜਦੋਂ ਬ੍ਰਹਮ ਸ਼ੰਕਰ ਜਿੰਪਾ ਮੰਤਰੀ ਸੀਗੇ ਉਦੋਂ ਵੀ ਮੈਂ ਉਹਨਾਂ ਦੇ ਧਿਆਨ ਦੇ ਵਿੱਚ ਇਹ ਮਾਮਲਾ ਲਿਆਂਦਾ, ਉਦੋਂ ਵੀ ਬਸ ਅਫਸਰਾਂ ਲੈ ਧੋਣ ਜੀ ਕਰਕੇ ਪੁੱਛਦੇ ਕਦੋਂ ਚੱਲਣੇ ਜੀ, ਹਾਂਜੀ ਮੰਗਲਵਾਰ ਤੱਕ ਚੱਲ ਪਊਗੇ, ਪਰ ਉਹ ਨਹੀਂ ਦੱਸਿਆ ਨਹੀਂ ਕਿ ਮੰਗਲਵਾਰ ਕਿਹੜਾ ਸੀਗਾ, ਦੋ ਹਜ਼ਾਰ ਚੌਵੀ ਦਾ, ਪੱਚੀ ਦਾ, ਛੱਬੀ ਦਾ, ਸਤਾਈ ਦਾ ਜਾਂ ਦੋ ਹਜ਼ਾਰ ਤੇਈ ਦਾ। ਉਹ ਤਾਂ ਹੁਣ ਖੈਰ ਜਾਂ ਅਫਸਰ ਜਾਣਦੇ ਨੇ ਜਾਂ ਆਪਣੇ, ਮਾਫੀ ਚਾਹੁੰਦਾ, ਪਹਿਲਾਂ ਮੰਤਰੀ ਸੀ ਤਾਂ ਕਰਕੇ ਵਾਰ-ਵਾਰ ਮੂੰਹ ਚੋਂ ਮੰਤਰੀ ਸਾਹਿਬ ਨਿਕਲ ਰਿਹਾ, ਜਾਂ ਤਾਂ ਵਿਧਾਇਕ ਸਾਹਿਬ ਜਾਣਦੇ ਹੋਣਗੇ। ਪਰ ਮੈਂ ਇਹ ਕਹਿੰਦਾ ਕਿ ਜੇਕਰ ਕੈਮਰੇ ਚੱਲ ਪੈਣ ਤਾਂ ਇਹਦਾ ਜਿਹੜਾ ਜਿੱਥੇ ਆਮ ਲੋਕਾਂ ਨੂੰ ਫਾਇਦਾ ਹੋਵੇਗਾ, ਤਾਂ ਉੱਥੇ ਕ੍ਰਿਮੀਨਲਾਂ ਨੂੰ ਕਾਬੂ ਕਰਨ ਲਈ ਪੁਲਿਸ ਪ੍ਰਸ਼ਾਸਨ ਨੂੰ ਇੱਕ ਵੱਡੀ ਰਾਹਤ ਮਹਿਸੂਸ ਹੋਵੇਗੀ ਜੇ ਚੱਲ ਪੈਣ ਤਾਂ। ਜੇ ਤਾਂ ਚੱਲਦੇ ਹੋਣਗੇ ਵੈਲ ਐਂਡ ਗੁੱਡ ਆ, ਬਹੁਤ ਵਧੀਆ ਗੱਲ ਆ, ਪਰੰਤੂ ਪਿਛਲੇ ਬਹੁਤ ਲੰਮੇ ਸਮੇਂ ਕਈ ਦੋ ਢਾਈ ਸਾਲ ਇਹ ਬੰਦ ਰਹੇ ਨੇ, ਤਾਂ ਮੇਰੇ ਵੱਲੋਂ ਬਾਰ-ਬਾਰ ਇਹ ਮੁੱਦਾ ਜਿਹੜਾ ਚੁੱਕਿਆ ਗਿਆ ਸੀਗਾ ਜੀ।
ਜੀ ਜੀ, ਧੰਨਵਾਦ ਚੇਤਨ, ਸੋ ਦੋਸਤੋ, ਅੱਜ ਆਪਾਂ ਗੱਲ ਕੀਤੀ ਆਪਣੇ ਹੁਸ਼ਿਆਰਪੁਰ ਸ਼ਹਿਰ ਦੀ, ਤੇ ਜਿਵੇਂ ਅਸਾਂ ਆਪਾਂ ਕਹਿੰਦੇ ਰਹਿੰਦੇ ਹਾਂ ਕਿ ਸਾਨੂੰ ਬਹੁਤ ਸਾਰੇ ਮੈਸੇਜ ਕਾਲ ਆਉਂਦੇ ਨੇ ਜਾਂ ਤੁਸੀਂ ਸਾਨੂੰ ਦੱਸਦੇ ਰਹਿੰਦੇ ਹੋ ਸਮੇਂ-ਸਮੇਂ ਤੇ ਕਿ ਕਿਹੜੇ ਸਮੱਸਿਆ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ।
ਬਹੁਤ ਬਹੁਤ ਧੰਨਵਾਦ ਜੀ।
ਸੋ ਮੈਂ ਵੀ ਇਹ ਕਹਿਣਾ ਤੇ ਸਾਡੇ ਚੇਤਨ ਜੀ ਵੱਲੋਂ ਵੀ ਕਿਹਾ ਗਿਆ ਕਿ ਤੁਸੀਂ ਕੈਮਰੇ ਮੂਹਰੇ ਆ ਕੇ ਵੀ ਇੱਕ ਵਾਰ ਜ਼ਰੂਰ ਬੋਲਿਆ ਕਰੋ। ਤੁਸੀਂ ਸਾਨੂੰ ਫੋਨ ਕਰਦੇ ਹੋ ਕਿ ਫਲਾਣੇ ਵਿਸ਼ੇ ਉੱਪਰ ਗੱਲਬਾਤ ਕਰੋ, ਅਸੀਂ ਤਾਂ ਤੁਹਾਡਾ ਸਾਥ ਦਿੰਨੇ ਆ, ਪਰ ਕਿਤੇ ਨਾ ਕਿਤੇ ਤੁਸੀਂ ਵੀ ਸਾਡਾ ਸਾਥ ਦਿਆ ਕਰੋ ਕਿ ਤੁਸੀਂ ਕੈਮਰੇ ਮੂਹਰੇ ਆ ਕੇ ਵੀ ਜ਼ਰੂਰ ਬੋਲਿਆ ਕਰੋ, ਤਾਂ ਜੋ ਸਰਕਾਰ ਨੂੰ ਪਤਾ ਲੱਗੇ ਕਿ ਲੋਕ ਜਿਹੜੇ ਨੇ ਵਾਕਈ ਵਿੱਚ ਪਰੇਸ਼ਾਨ ਨੇ। ਸੋ ਤੁਸੀਂ ਉਦੋਂ ਤੱਕ ਹੁਸ਼ਿਆਰਪੁਰ ਨਿਊਜ਼ ਦੇ ਨਾਲ ਜੁੜੇ ਰਹੋ। ਆਪਾਂ ਬਹੁਤ ਜਲਦੀ ਇੱਕ ਨਵੇਂ ਵਿਸ਼ੇ ਉੱਪਰ ਤੁਹਾਡੇ ਨਾਲ ਗੱਲਬਾਤ ਕਰਾਂਗੇ। ਸੋ ਉਦੋਂ ਤੱਕ ਲਈ ਆਪਣੇ ਪ੍ਰੀਤ ਗਰੇਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।